ਹਾਂਜੀ।
ਸਤਿ ਸ਼੍ਰੀ ਅਕਾਲ ਬੀਬੀ ਜੀ, ਚੰਦਰ ਮੜੀਆ ਗੱਲ ਕਰ ਰਿਹਾ। ਹੋਰ ਬੀਬੀ ਠੀਕ ਠਾਕ ਹੋ ਜੀ?
ਲੱਗਦਾ ਤੇ ਠੀਕ ਹੀ ਹੈ ਭਰਾਵਾ।
ਠੀਕ ਆ। ਤੇ ਬੀਬੀ ਜੀ, ਹੁਣ ਪਹਿਲੀ ਪ੍ਰਤੀਕਿਰਿਆ ਫਿਰ ਕੀ ਆ ਤੁਹਾਡੀ? ਪ੍ਰਧਾਨ ਸਾਹਿਬ ਨੇ ਅਸਤੀਫਾ ਜਿਹੜਾ ਦੇ ਦਿੱਤਾ ਵਾ।
ਗਲਤ ਕੀਤਾ ਜੀ। ਅਸਤੀਫਾ ਦੇਣਾ ਕੋਈ ਸੂਰਮਗਤੀ ਥੋੜ੍ਹਾ ਹੈ। ਆਪਣੀ ਡਿਊਟੀ ਜਿਹੜੀ ਹੈ ਉਹ ਦ੍ਰਿੜਤਾ ਨਾਲ ਚਲਾਉਣੀ ਚਾਹੀਦੀ ਹੈ, ਤਕੜੇ ਹੋ ਕੇ। ਠੀਕ ਹੈ, ਕੁਰਸੀ ਆਪਣੀ ਮਿਲੀ ਹੈ ਤੁਹਾਨੂੰ, ਉਹਦੇ ਉੱਤੇ ਫੈਸਲੇ ਕਰੋ ਸਟਰੋਂਗ ਕਰਕੇ ਕੌਮ ਦੇ ਭਲੇ ਦੇ।
ਜੀ। ਦੇਖੋ ਇਹ ਵੀ
ਕਮਜ਼ੋਰੀ, ਜਿਹੜਾ ਬੰਦਾ ਇਸ ਦਾ ਅਸਤੀਫਾ ਦਿੰਦਾ ਉਹ ਤੇ ਕਮਜ਼ੋਰੀ ਦਿਖਾਉਂਦਾ।
ਨਹੀਂ, ਉਹ ਇਹ ਵੀ ਦੱਸਿਆ ਜਾ ਰਿਹਾ ਕਿ ਕਿਸੇ ਤਰ੍ਹਾਂ ਦਾ ਦਬਾਅ ਮਹਿਸੂਸ ਕੀਤਾ ਜਾ ਰਿਹਾ ਸੀਗਾ।
ਨਹੀਂ, ਦਬਾਅ ਕਿਉਂ ਮਹਿਸੂਸ ਕਰਨਾ ਆਪਾਂ? ਜੇ ਕੋਈ ਪਾਉਂਦਾ ਤੇ ਉਹਨੂੰ ਛੱਡੋ, ਨਾ ਮੰਨੋ ਦਬਾਅ।
ਜੀ।
ਮਤਲਬ ਦੇਖੋ, ਜਿਹੜਾ ਬੰਦਾ ਦਬਾਅ ਥੱਲੇ ਆ ਜੇ, ਉਹ ਇਹਦਾ ਮਤਲਬ ਆਪਣਾ ਡਿਸੀਜਨ ਮੇਕਰ ਨਹੀਂ ਹੈਗਾ।
ਜੀ।
ਉਹਦੇ ਕੋਲ ਡਿਸਾਈਡਿੰਗ ਪਾਵਰ ਨਹੀਂ ਹੈ।
ਕੁੱਲ ਮਿਲਾ ਕੇ ਕੀ ਲੱਗਦਾ ਤੁਹਾਨੂੰ, ਕੀ ਕਾਰਨ ਰਹੇ ਹੋਣਗੇ ਫਿਰ ਉਹਨਾਂ ਦੇ ਅਸਤੀਫਾ ਦੇਣ ਦੇ?
ਬਸ ਗੱਲ ਇੱਕੋ ਹੀ ਹੈ ਵੀ ਜਦੋਂ ਉਹਨਾਂ ਨੂੰ ਲਾਇਆ, 4 ਸਾਲ ਅਗਲਿਆਂ ਨੇ ਲਗਾਤਾਰ ਪ੍ਰਧਾਨ ਰੱਖਿਆ ਤੇ ਉਹ ਤੇ ਫਿਰ ਗੁਲਾਮ ਹੀ ਸੀ ਨਾ, ਫਿਰ ਗੁਲਾਮ ਬਣ ਕੇ ਰੱਖਣਾ ਚਾਹੁੰਦੇ ਸੀ ਤੇ ਇਹ ਬਣਿਆ ਰਿਹਾ। ਹੁਣ ਬਹੁਤਾ ਪ੍ਰੈਸ਼ਰ ਇਹ ਹੋ ਗਿਆ ਕਿ ਉਧਰੋਂ ਅਕਾਲ ਤਖਤ ਸਾਹਿਬ ਜੀ ਦੇ ਸਰਵਉੱਚਤਾ ਦੀ ਗੱਲ ਹੈ, ਉਧਰੋਂ ਪੰਥ ਨਾਲ ਉਹ ਸਿੱਧੇ ਹੋ ਕੇ ਜਾ ਨਹੀਂ ਸਕੇ, ਅਕਾਲ ਤਖਤ ਤੋਂ ਬੇਮੁਖ ਹੋ ਗਏ। ਇਸ ਕਰਕੇ ਉਹ ਉਧਰੋਂ ਭਗੌੜਿਆਂ ਦਾ ਦਲ ਬਣ ਗਿਆ। ਉਧਰੋਂ ਇਹ ਜਿਹੜਾ ਸੀਗਾ ਕੱਲ੍ਹ ਨੂੰ 18 ਤਰੀਕ ਨੂੰ ਮੀਟਿੰਗ ਰੱਖੀ ਹੈ, ਉਹਦੇ ਵਿੱਚ ਇਹ ਫੈਸਲਾ ਨਹੀਂ ਸੀ ਕਰ ਸਕਦੇ ਹੋਣਗੇ।
ਜੀ।
ਤਾਂ ਕਰਕੇ ਗਏ ਨਾ।
ਬੀਬੀ ਜੀ, ਇਹਨਾਂ ਨੇ ਅਪੀਲ ਵੀ ਕੀਤੀ ਹੈ ਧਾਮੀ ਸਾਹਿਬ ਹੁਣਾਂ ਨੇ, ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਆ ਗਿਆਨੀ ਰਘਬੀਰ ਸਿੰਘ ਹੁਣਾਂ ਨੂੰ ਕਿਹਾ ਕਿ ਜਿਹੜਾ 7 ਮੈਂਬਰੀ ਕਮੇਟੀ ਆ ਉਹਦੇ ਵਿੱਚੋਂ ਵੀ ਉਹਨਾਂ ਨੂੰ ਫਾਰਗ ਕਰ ਦਿੱਤਾ ਜਾਵੇ।
ਇਹਦਾ ਮਤਲਬ ਜ਼ਿੰਮੇਵਾਰੀ ਨਿਭਾਉਣ ਦੇ ਯੋਗ ਨਹੀਂ ਉਹ। ਜ਼ਿੰਮੇਵਾਰੀ, ਗੱਲ ਤੇ ਜ਼ਿੰਮੇਵਾਰੀ ਦੀ ਹੈ ਜੀ। ਜਿਹੜਾ ਬੰਦਾ ਡਿਸੀਜਨ ਨਹੀਂ ਲੈ ਸਕਦਾ, ਜਿਹੜਾ ਜ਼ਿੰਮੇਵਾਰੀ ਨਹੀਂ ਨਿਭਾ ਸਕਦਾ, ਜਿਹੜਾ ਕੁਰਸੀ ਦਾ ਇਨਸਾਫ ਨਹੀਂ ਕਰ ਸਕਦਾ, ਉਹ ਬੁਜ਼ਦਿਲ ਹੀ ਹੋਏਗਾ।
ਇੱਕ ਬੁਜ਼ਦਿਲ ਦਾ ਤੁਸੀਂ ਟੈਗ ਦੇ ਰਹੇ ਹੋ ਧਾਮੀ ਸਾਹਿਬ ਹੁਣਾਂ ਨੂੰ।
ਤੇ ਇਹ ਤੇ ਬੁਜ਼ਦਿਲੀ ਹੁੰਦੀ ਹੈ ਜਿਹੜਾ ਜੰਗ ਦੇ ਮੈਦਾਨ ਚੋਂ ਭੱਜੇ। ਇਸ ਵੇਲੇ ਸੰਘਰਸ਼ ਛਿੜਿਆ ਹੋਇਆ ਕੌਮ ਦਾ, ਸੰਕਟ ਵਿੱਚ ਪਈ ਕੌਮ ਹੈ। ਜਿਹੜੀ ਕੌਮ ਇਸ ਵੇਲੇ ਸੰਕਟ 'ਚ ਫਸੀ ਕਿ ਨਹੀਂ ਫਸੀ?
ਤੁਹਾਨੂੰ ਲੱਗਦਾ
ਇੱਕੋ ਇੱਕ ਕੁਰਸੀ ਸੀ ਜਿੱਥੋਂ ਉਹ ਸੰਕਟ ਵਿੱਚੋਂ ਕੱਢ ਸਕਦੀ ਸੀ।
ਜੀ।
ਦੋਨੋਂ ਪਾਸਿਓਂ, ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਲਾਗੂ ਕਰਵਾ ਕੇ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਲੀਹਾਂ ਤੇ ਲਿਆਉਣ ਵਾਸਤੇ ਆਪਣੀ ਭੂਮਿਕਾ ਅੱਛੀ ਸਾਰਥਕ ਨਿਭਾ ਸਕਦੇ ਸੀ ਪ੍ਰਧਾਨ ਜੀ।
ਦੇਖੋ, ਬਾਦਲ ਪਰਿਵਾਰ ਤੇ ਵੀ ਸਵਾਲ ਉੱਠ ਰਹੇ ਨੇ ਕਿ ਸ਼ਾਇਦ ਬਾਦਲ ਪਰਿਵਾਰ ਦੇ ਵੱਲੋਂ ਜਿਹੜਾ ਦਬਾਅ ਮਹਿਸੂਸ ਕੀਤਾ ਜਾ ਰਿਹਾ ਸੀਗਾ।
ਉਹਦਾ ਤੇ ਦਬਾਅ ਹੈ ਹੀ ਹੈ ਜੀ, ਉਹ ਤੇ ਪਾਉਂਦਾ ਹੀ ਹੈ।
ਜੀ।
ਅਸੀਂ ਝੱਲਣਾ ਕਿ ਨਹੀਂ ਝੱਲਣਾ ਇਹ ਨਾ ਦੇਖਣਾ।
ਤੁਹਾਡੇ ਤੇ ਵੀ ਹਮੇਸ਼ਾ ਬਣਾਇਆ ਗਿਆ।
ਦੇਖੋ, ਸਿੰਸੈਰਿਟੀ, ਲਾਇਲਟੀ, ਓਨੈਸਟੀ, ਇਹ ਵੱਖਰੀ ਗੱਲ ਹੈ। ਪਰ ਉਹਦਾ ਤਾਂ ਫਾਇਦਾ ਜੇ ਤੁਸੀਂ ਚੰਗੇ ਕੰਮ ਕਰੋਗੇ ਤੇ ਸਮਝੋ ਪਾਰਟੀ ਦੀ ਸਿੰਸੈਰਿਟੀ ਹੈ। ਜੇ ਤੁਸੀਂ ਬੁਜ਼ਦਿਲ ਬਣ ਕੇ, ਗੁਲਾਮ ਬਣ ਕੇ ਕੰਮ ਕਰੋਗੇ, ਉਹਦੀ ਆਗਿਆਕਾਰਤਾ ਨਹੀਂ ਕਹਿੰਦੇ ਉਹਨੂੰ।
ਜੀ।
ਉਹ ਗੁਲਾਮੀ ਕਹਿੰਦੇ ਆ।
ਬੀਬੀ ਜੀ, ਆਖਰੀ 'ਚ ਤੁਹਾਡੀ ਕੀ ਰਾਏ ਹੈ ਫਿਰ ਇਸ ਸੰਬੰਧੀ, ਇਸ ਮਾਮਲੇ ਸੰਬੰਧੀ ਕੀ ਰਾਏ ਹੈ ਤੁਹਾਡੀ ਫਿਰ?
ਕੀ?
ਕੀ ਰਾਏ ਦੇਣੀ ਚਾਹੁੰਦੇ ਹੋ ਪ੍ਰਧਾਨ ਸਾਹਿਬ ਨੂੰ, ਕੀ ਰਾਏ ਦੇਣੀ ਚਾਹੁੰਦੇ ਹੋ ਆਪਣੀ?
ਮੈਂ ਪ੍ਰਧਾਨ ਸਾਹਿਬ ਨੂੰ ਅਸਤੀਫਾ ਨਹੀਂ ਸੀ ਦੇਣਾ ਚਾਹੀਦਾ। ਆਪਣੀ ਕਸਟੋਡੀਅਨ ਹੈ ਆਪਣੀ ਸੰਸਥਾ ਦੇ, ਉਹ ਆਪਣੇ ਜਨਰਲ ਹਾਊਸ ਨੇ ਚੁਣੇ ਸੀਗੇ, ਉਹਨੂੰ ਚੰਗੀ ਤਰ੍ਹਾਂ ਨਿਭਾਉਂਦੇ ਆਪਣੀ ਜ਼ਿੰਮੇਵਾਰੀ।
ਜੀ, ਠੀਕ ਹੈ ਬੀਬੀ ਜੀ, ਧੰਨਵਾਦ ਬੀਬੀ ਜੀ। ਓਕੇ।